ਅਸੀਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਕੋਟਦੁੰਨੇ ਦੇ ਵਿੱਚ ਖੜੇ ਸੀ, ਜਿੱਥੇ ਸਾਡੇ ਨਾਲ ਮੌਜੂਦ ਨੇ ਵਿਅਕਤੀ ਜੋ ਕਿ ਭਾਨੇ ਸਿੱਧੂ ਦੇ ਇਕੱਠ ਦੇ ਵਿੱਚ ਆਏ ਨੇ, ਉਹਨਾਂ ਦੀ ਰਿਹਾਈ ਦੇ ਇਕੱਠ ਦੇ ਵਿੱਚ ਆਏ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਇਹ ਦੱਸੋ ਜੀ ਕਿੱਥੋਂ ਆਏ ਹੋ?
ਵੀਰ ਜੀ ਮੈਂ ਨੂਰ ਮਹਿਲ ਲਾਗੇ ਮੇਰਾ ਪਿੰਡ ਸਿੱਧਮ ਹਰੀ ਸਿੰਘ, ਉੱਥੋਂ ਆਏ ਤੇ ਭਾਨੇ ਵੀਰ ਨੂੰ ਬਹੁਤ ਪਿਆਰ ਕਰਦੇ ਆ ਆਪਾਂ। ਸੱਚੀ ਰੂਹ ਆ, ਸੱਚੀ ਰੂਹ ਨਾਲ ਖੜਾਂਗੇ। ਤੇ ਕੁਛ ਲਾਈਨਾਂ ਆ ਮੈਂ ਲਿਖੀਆਂ ਬਾਈ, ਸਭ ਤੇ ਲੱਗਦੀਆਂ ਉਹ ਬਾਈ ਲਈ ਵੀ ਉਹ ਜ਼ਰੂਰ ਆ। ਜਿਹੜਾ ਬੰਦਾ ਸੱਚਾ ਉਹ ਸਾਰਿਆਂ ਤੇ। ਮੈਂ ਉਹ ਦੋ ਲਾਈਨਾਂ ਤੁਹਾਨੂੰ ਸੁਣਾਉਣਾ ਚਾਹੁੰਦਾ
ਜੀ ਸਰ।
ਕਿ ਜਿਹੜੀ ਬਣਦੀ ਆ ਗੱਲ ਗੱਲ ਕਹਿਣੀ ਚਾਹੀਦੀ, ਉਹ ਸਾਈਡ ਫੁਕਰੇ ਬੰਦੇ ਦੀ ਨਹੀਂ ਉਹ ਲੈਣੀ ਚਾਹੀਦੀ। ਜੇ ਬਾਈ ਦੀ ਅੱਜ ਸਾਈਡ ਲਈ ਉਹ ਸੱਚਾ ਤਾਂ ਲਈ ਆ, ਫੁਕਰੇ ਦੀ ਨਹੀਂ ਲਈਦੀ। ਕਿ ਜਿਹੜੀ ਬਣਦੀ ਆ ਗੱਲ ਗੱਲ ਕਹਿਣੀ ਚਾਹੀਦੀ, ਉਹ ਸਾਈਡ ਫੁਕਰੇ ਬੰਦੇ ਦੀ ਨਹੀਂ ਉਹ ਲੈਣੀ ਚਾਹੀਦੀ। ਸੱਚੇ ਬੰਦੇ ਨਾਲ ਹਿੱਕ ਤਾਨ ਖੜਨਾ, ਸੱਚੇ ਬੰਦੇ ਨਾਲ ਹਿੱਕ ਤਾਨ ਖੜਨਾ, ਫੇਰ ਭਾਵੇਂ ਪੈ ਜੇ ਸਾਨੂੰ ਦੁੱਖ ਜਰਨਾ। ਆ ਮਾੜਿਆਂ ਦਿਨਾਂ 'ਚ ਮੌਤ ਰੱਬ ਕੋਲੋਂ ਮੰਗੀ, ਉਹਨੇ ਦਿੱਤੀ ਨਹੀਂ ਹੁਣ ਮੌਤ ਤੋਂ ਕੀ ਡਰਨਾ। ਉਹ ਮਾੜਿਆਂ ਦਿਨਾਂ 'ਚ ਮੌਤ ਰੱਬ ਕੋਲੋਂ ਮੰਗੀ, ਉਹਨੇ ਦਿੱਤੀ ਨਹੀਂ ਹੁਣ ਮੌਤ ਤੋਂ ਕੀ ਡਰਨਾ। ਉਹ ਜਿਹੜੀ ਬਣਦੀ ਆ ਗੱਲ ਗੱਲ ਕਹਿਣੀ ਚਾਹੀਦੀ, ਉਹ ਸਾਈਡ ਫੁਕਰੇ ਬੰਦੇ ਦੀ ਨਹੀਂ ਉਹ ਲੈਣੀ ਚਾਹੀਦੀ। ਸੋ ਇਹ ਗੱਲਾਂ ਨੇ ਕਿ ਆਪਾਂ ਬਾਈ ਲਈ ਤਾਂ ਖੜੇ ਆ ਕਿ ਬਾਈ ਸੱਚੀ ਰੂਹ ਆ। ਜੇ ਸਾਡੇ 'ਚ ਰੱਬ ਵਸਦਾ ਤੇ ਬਾਈ 'ਚ ਵੀ ਰੱਬ ਵਸਦਾ, ਤਾਂ ਹੀ ਚੱਲ ਕੇ ਆ ਗਏ, ਚਾਹੇ ਕਿਰਾਇਆ ਹੈ ਵੀ ਨਹੀਂ ਸੀ ਤਾਂ ਵੀ ਕਿਤੇ ਨਾ ਕਿਤੇ ਕਰਕੇ ਆ ਗਏ। ਇਹ ਜਾਣਾ ਇੱਕ ਦਿਨ ਤਾਂ ਕੱਢੀਏ ਯਾਰ, ਇੱਕ ਦਿਨ ਤਾਂ ਅੱਜ ਕੱਢੀਏ ਕਿ ਦਿਖਾਈਏ ਉਹਨੂੰ ਕਿ ਸੱਚ।
ਸਪੋਰਟ 'ਚ ਆਏ ਹੋ ਤੁਸੀਂ?
ਹਾਂਜੀ, ਸਪੋਰਟ ਚ ਆਏ ਆ ਬਿਲਕੁਲ ਬਾਈ। ਸਪੋਰਟ 'ਚ ਜਦੋਂ ਬੰਦਾ ਆਉਂਦਾ ਬਾਈ, ਜਦੋਂ ਏਡੀ ਦੂਰ ਜਦੋਂ ਕਿਤੇ ਆਇਆ ਨਹੀਂ ਹੁੰਦਾ, ਉਹ ਸੋਚਦਾ ਪਹਿਲਾਂ ਵੀ ਇਕੱਠ 'ਚ ਕੀ ਹੋ ਸਕਦਾ। ਇਕੱਠ 'ਚ ਗੋਲੀਆਂ ਚੱਲ ਸਕਦੀਆਂ, ਇਕੱਠ 'ਚ ਲਾਠੀਆਂ ਚੱਲ ਸਕਦੀਆਂ। ਇਕੱਠ 'ਚ ਜਾਣਾ, ਇਕੱਠ 'ਚ ਜਾਣਾ ਬਾਈ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਕੁਝ ਮਨ ਦੇ ਵਿੱਚ ਚੱਲਦਾ
ਬਿਲਕੁਲ
ਤੇ ਹਿੱਕ ਤਾਣ ਨੂੰ ਹਿੱਕ ਤਾਣਨੀ ਪੈਂਦੀ ਆ ਤੇ ਫੇਰ ਬੰਦਾ ਪਹੁੰਚ ਸਕਦਾ। ਤੇ ਹਿੱਕਾਂ ਤਾਣ ਦਾ ਜਿਹਨਾਂ 'ਚ ਜ਼ਮੀਰ ਜਾਗਦੇ ਨਾ, ਫਿਰ ਉਹੀ ਆਉਂਦੇ।
ਠੀਕ ਹੈ
ਤੇ ਮੈਂ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਸਰੋਤਿਆਂ ਤੱਕ ਪਹੁੰਚਾਇਆ ਤੇ ਦਿਲ ਦੇ ਜਜ਼ਬਾਤ ਨੇ ਬਾਈ ਤੱਕ। ਤੇ ਸਿੱਧੂ ਬਾਈ ਨਾਲ ਵੀ ਆਪਣਾ ਇਦਾਂ ਹੀ ਪਿਆਰ ਸੀ। ਉਹਦੇ ਘਰ ਬਾਈ ਦਿਨ ਰਿਹਾ, ਬਾਈ ਨੂੰ ਕਦੇ ਗਾਣਾ ਨਹੀਂ ਸੁਣਾਇਆ, ਬਾਈ ਨਾਲ ਕਦੇ ਫੋਟੋ ਨਹੀਂ ਖਿਚਾਈ। ਸਬਰ ਆ, ਬਾਈ ਚੱਲ ਗਿਆ, ਮੇਰੀ ਮਾਂ ਚੱਲ ਗਈ, ਦੁੱਖ ਆ ਬਾਈ, ਸਬਰ ਨਾਲ ਬੈਠੇ ਆ, ਦੁੱਖ ਛੇਕ ਹੋ ਗਏ ਦਿਲ 'ਚ। ਕੀ ਲੈਣਾ ਯਾਰ ਬਣ ਕੇ ਕੀ ਲੈਣਾ? ਪਰ ਹਾਂ, ਇੱਥੇ ਦੁਨੀਆ ਦੇ ਨਾਂ ਰਹਿੰਦਾ, ਉਹ ਆਪਣੀ ਮਾਂ ਦਾ ਬਣਾ ਕੇ ਮਰਾਂਗੇ, ਉੱਦਾਂ ਨਹੀਂ ਮਰਦੇ। ਠੀਕ ਆ ਕਿ ਨਹੀਂ?
ਠੀਕ ਹੈ ਜੀ ਬਾਈ।
Okay sir.
ਤੇ ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਸਾਡੀ ਖਾਸ ਰਿਪੋਰਟ ਕੋਟਦੁੰਨੇ ਤੋਂ ਬਰਨਾਲਾ ਜ਼ਿਲ੍ਹੇ ਦੇ ਵਿੱਚੋਂ। ਧੰਨਵਾਦ।